ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ YouTube channel Noor cooking nine two three ਤੇ ਸਵਾਗਤ ਹੈ। ਅੱਜ ਮੈਂ ਬਣਾਇਆ ਸੀ ਵੈਜ ਪੁਲਾਓ ਤੇ ਮੈਂ ਸੋਚਿਆ ਵੀਡੀਓ ਬਣਾ ਕੇ ਕਿਉਂ ਨਾ ਤੁਹਾਡੇ ਨਾਲ ਰੈਸਪੀ ਸ਼ੇਅਰ ਕੀਤੀ ਜਾਵੇ। ਤੇ ਜੋ ਜੋ ਵੀ ਸਾਨੂੰ ਵੈਜ ਪੁਲਾਓ ਲਈ ਚਾਹੀਦਾ, ਉਹ ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ। ਤੇ ਚਾਵਲ ਹੈ ਜੋ ਮੈਂ ਭਿਉਂ ਕੇ ਰੱਖ ਦਿੱਤੇ ਸੀ ਤੇ ਕਰ ਲਿਆ ਜੀ ਆਪਾਂ ਗੈਸ ਔਨ। ਵੈਜ ਪੁਲਾਓ ਦਾ ਆਪਾਂ ਫਸਟ ਸਟੈਪ ਲੱਗੇ ਹਾਂ ਜੀ ਸ਼ੇਅਰ ਕਰਨ। ਆਪਾਂ ਇੱਥੇ ਰਿਫਾਈਨਡ ਆਇਲ ਯੂਜ਼ ਕੀਤਾ ਹੈ, ਤੁਸੀਂ ਚਾਹੋ ਤਾਂ ਦੇਸੀ ਘੀ ਜਾਂ ਮਸਟਰਡ ਆਇਲ ਵੀ ਇੱਥੇ ਯੂਜ਼ ਕਰ ਸਕਦੇ ਹੋ। ਆਇਲ ਆਪਣਾ ਗਰਮ ਹੋ ਗਿਆ ਜੀ, ਆਪਾਂ ਪਾ ਲਿਆ ਜੀਰਾ ਤੇ ਨਾਲ ਹੀ ਪਾ ਦਿੱਤੇ ਆ ਜੀ ਪਿਆਜ਼। ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਬਰਾਊਨ ਨਹੀਂ ਕਰਨਾ, ਬਸ ਸਿਰਫ ਹਲਕਾ ਜਿਹਾ ਬਰਾਊਨ ਹੀ ਕਰਨਾ ਹੈ। ਦੇਖੋ, ਸਾਡੇ ਪਿਆਜ਼ਾਂ ਦਾ ਹੋ ਗਿਆ ਜੀ ਕਲਰ ਚੇਂਜ ਤੇ ਆਪਾਂ ਨਾਲ ਹੀ ਐਡ ਕਰ ਦਿੱਤੇ ਆ ਜੀ ਲਾਲ ਟਮਾਟਰ। ਹਲਕਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਇਸ ਵਿੱਚ ਐਡ ਕਰਨੀ ਹੈ ਜੀ ਸਬਜ਼ੀਆਂ। ਤੁਸੀਂ ਆਪਣੇ ਆਪਣੀ ਪਸੰਦ ਅਨੁਸਾਰ ਆਪ ਸਬਜ਼ੀਆਂ ਦੀ ਵਰਤੋਂ ਕਰ ਸਕਦੇ ਹੋ, ਜੋ ਜੋ ਤੁਹਾਨੂੰ ਪਸੰਦ ਹੈ। ਅਤੇ ਨਾਲ ਹੀ ਆਪਾਂ ਨੇ ਪਾ ਦਿੱਤਾ ਹੈ ਜੀ ਹਰਾ ਧਨੀਆ। ਮਿਰਚ ਆਪਾਂ ਲੋੜ ਅਨੁਸਾਰ ਪਾਣੀ ਹੈ, ਸਵਾਦ ਅਨੁਸਾਰ ਜਿੰਨਾ ਕੁ ਤੁਹਾਨੂੰ ਟੇਸਟ ਚਾਹੀਦਾ ਹੈ ਜੀ। ਉਸ ਤੋਂ ਬਾਅਦ ਆਪਾਂ ਨਮਕ ਅਤੇ ਹਲਦੀ, ਵੈਸੇ ਤਾਂ ਪਾ ਮੈਂ ਤਾਂ ਇੱਥੇ ਹਲਦੀ ਪਾਈ ਹੈ, ਪਰ ਕਈ ਹੈ ਜੋ ਵੈਜ ਪੁਲਾਓ ਵਿੱਚ ਨਹੀਂ ਪਾਉਂਦੇ। ਆਪਣੇ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ ਕਿਵੇਂ ਦਾ ਤੁਹਾਨੂੰ ਟੇਸਟ ਚਾਹੀਦਾ ਹੈ। ਅਤੇ ਮੈਂ ਚੌਲ ਵੀ ਨਾਲ ਹੀ ਪਾ ਦਿੱਤੇ ਹੈ। ਜਿੰਨੇ ਗਲਾਸ ਚੌਲਾਂ ਦਾ, ਉਸ ਤੋਂ ਅਸੀਂ ਡਬਲ, ਜੇ ਅਸੀਂ ਇੱਕ ਗਲਾਸ ਚੌਲਾਂ ਦਾ ਲਿਆ ਤਾਂ ਅਸੀਂ ਦੋ ਗਲਾਸ ਪਾਣੀ ਦੇ ਪਾਣੇ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਕੇ ਆਪਾਂ ਨੇ ਜੀ ਬੰਦ ਕਰ ਦੇਣਾ ਹੈ ਕੁੱਕਰ। ਮੈਂ ਇੱਥੇ ਇੱਕ ਹੀ ਸੀਟੀ ਲਵਾਈ ਹੈ, ਇਸ ਨਾਲ ਕਿਆ ਹੈ ਫਿਰ ਜ਼ਿਆਦਾ ਸੀਟੀ ਲਵਾਉਣ ਨਾਲ ਚਾਵਲ ਹੈ ਜੋ ਸੋ ਹੇਠਾਂ ਲੱਗ ਜਾਂਦੇ ਆ, ਇਸ ਲਈ ਇੱਕ ਹੀ ਸੀਟੀ ਲਵਾਉਣਾ ਅਤੇ ਕੁੱਕਰ ਨੂੰ ਦਮ ਲਵਾਉਣ ਵਾਸਤੇ ਰੱਖ ਦੇਣਾ। ਸਾਡਾ ਵੈਜ ਪੁਲਾਓ ਬਣ ਕੇ ਤਿਆਰ ਹੈ ਜੀ। ਅਤੇ ਆਪਾਂ ਨੇ ਢੱਕਣ ਨੂੰ ਦੋ ਚਾਰ ਮਿੰਟ ਵਾਸਤੇ ਉਲਟਾ ਕਰਕੇ ਰੱਖ ਦੇਣਾ ਹੈ। ਅਤੇ ਲਓ ਜੀ, ਸਾਡੇ ਵੈਜ ਪੁਲਾਓ ਬਣ ਕੇ ਹੋ ਗਿਆ ਜੀ ਤਿਆਰ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।